ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਪੰਜਾਬੀ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਗੁੜ ਵਾਲੇ ਸ਼ੱਕਰਪਾਰੇ, ਜਿਹਨੂੰ ਗੁੜ ਪਾਰਾ ਵੀ ਕਹਿੰਦੇ ਆ। ਬਹੁਤ ਹੀ ਵਧੀਆ ਪਰਫੈਕਟ ਕੋਟਿੰਗ ਆਊਗੀ ਇਹਦੀ ਗੁੜ ਦੀ ਤੇ ਬਹੁਤ ਹੀ ਸਵਾਦ ਬਣਨਗੇ, ਕ੍ਰਿਸਪੀ ਕਰੰਚੀ, ਬਿਲਕੁਲ ਪਰਫੈਕਟ। ਆਪਾਂ ਟਿਪਸ ਐਂਡ ਟ੍ਰਿਕਸ ਦੇ ਨਾਲ ਇਹਨੂੰ ਬਣਾਵਾਂਗੇ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਇਹ ਘਰ 'ਚ ਬਣ ਜਾਂਦੇ ਆ, ਬਿਲਕੁਲ ਬਾਜ਼ਾਰ ਵਰਗੇ। ਚਲੋ ਕਰਦੇ ਹਾਂ ਫਿਰ ਰੈਸਪੀ ਨੂੰ ਸ਼ੁਰੂ। ਇਹ ਲਈ ਮੈਂ ਇੱਥੇ ਪਰਾਤ ਦੇ ਵਿੱਚ ਮੈਦਾ ਪਾਇਆ ਆ। ਕੋਈ ਵੀ ਘਰ ਦੀ ਕੌਲੀ ਤੁਸੀਂ ਲੈ ਸਕਦੇ ਆ ਸਾਰੇ ਮਾਪ ਦੇ ਲਈ। ਇੱਥੇ ਮੈਂ ਦੋ ਕੌਲੀਆਂ ਜਿਹੜੀਆਂ ਮੈਦੇ ਦੀਆਂ ਲਈਆਂ ਆ। ਜੇ ਮੈਂ ਵਜਨ 'ਚ ਦੱਸਾਂ ਤਾਂ ਇਹ ਦੋ ਸੌ ਗ੍ਰਾਮ ਆ। ਤੇ ਇਹਨੂੰ ਆਪਾਂ ਛਾਣ ਲੈਣਾ ਆ। ਛਾਣਨ ਦੇ ਨਾਲ ਜਿਹੜੇ ਆ ਆਪਣੇ ਮੈਦੇ ਦੇ ਪਾਰਟੀਕਲਸ ਆ ਉਹ ਸਾਰੇ ਅਲੱਗ ਹੋ ਜਾਂਦੇ ਆ, ਜਿਹਨਾਂ ਆਪਣਾ ਜਿਹੜੀ ਸ਼ੱਕਰਪਾਰੇ ਆ ਬਹੁਤ ਹੀ ਕਰੰਚੀ ਬਣਦੇ ਆ। ਇਹਦੇ ਵਿੱਚ ਇੱਕ ਚੁਟਕੀ ਨਮਕ ਪਾ ਦਾਂਗੇ। ਹਰ ਇੱਕ ਮਿੱਠੀ ਚੀਜ਼ ਦੇ ਵਿੱਚ ਨਮਕ ਪਾਉਣਾ ਬਹੁਤ ਹੀ ਵਧੀਆ ਹੁੰਦਾ ਹੈ। ਨਮਕ ਪਾਉਣ ਦੇ ਨਾਲ ਵਧੀਆ ਜਿਹੜਾ ਟੇਸਟ ਆ ਉਹ ਇਨਹੈਂਸ ਹੋ ਜਾਂਦਾ ਆ। ਅਤੇ ਛੋਟਾ ਚਮਚਾ ਇੱਕ ਚੌਥਾਈ ਚਮਚ ਜਿਹੜਾ ਆ ਮੈਂ ਬੇਕਿੰਗ ਪਾਊਡਰ ਪਾਇਆ ਹੈ, ਬੇਕਿੰਗ ਸੋਡਾ ਨਹੀਂ, ਬੇਕਿੰਗ ਪਾਊਡਰ ਪਾਇਆ ਫਿਲਹਾਲ ਲਈ। ਨਾਲ ਇੱਥੇ ਮੈਂ ਇੱਕ ਚੌਥਾਈ ਕੌਲੀ ਯਾਨੀ ਕਿ ਪੰਜਾਹ ਗ੍ਰਾਮ ਜਿਹੜਾ ਆ ਉਹ ਪਿਘਲਿਆ ਹੋਇਆ ਦੇਸੀ ਘਿਓ ਪਾਇਆ ਆ। ਦੇਸੀ ਘਿਓ ਪਾਉਣਾ ਹੈ ਆਪਾਂ, ਪਿਘਲਿਆ ਹੋਇਆ ਹੀ ਲੈਣਾ ਹੈ ਦੇਸੀ ਘਿਓ। ਪਿਘਲਿਆ ਹੋਇਆ ਦੇਸੀ ਘਿਓ ਵਧੀਆ ਤਰੀਕੇ ਨਾਲ ਮਿਕਸ ਹੋ ਜਾਂਦਾ ਹੈ ਅਤੇ ਬਹੁਤ ਹੀ ਵਧੀਆ ਬਣਦਾ ਹੈ। ਤੁਸੀਂ ਇਹਦੇ ਜਗ੍ਹਾ 'ਤੇ ਤੇਲ ਵੀ ਲੈ ਸਕਦੇ ਆ, ਬਟ ਤੇਲ ਇੰਨਾ ਵਧੀਆ ਟੇਸਟ ਨਹੀਂ ਕਰਦਾ। ਬਾਜ਼ਾਰ ਦੇ ਵਿੱਚ ਦੇਸੀ ਘਿਓ ਦੀ ਹੀ ਵਰਤੋਂ ਹੁੰਦੀ ਹੈ ਇਹਦੇ ਲਈ। ਅਤੇ ਹੁਣ ਆਪਾਂ ਇਹਨੂੰ ਜਿਹੜਾ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਚੰਗੇ ਤਰੀਕੇ ਨਾਲ ਇੱਦਾਂ ਮੁੱਠੀ ਬਣ ਜਾ ਬਣਨੀ ਚਾਹੀਦੀ ਆ। ਅਤੇ ਜਿੰਨਾ ਆਪਾਂ ਘਿਓ ਲਿਆ ਸੀ ਉਨਾ ਹੀ ਆਪਾਂ ਹਲਕਾ ਜਿਹਾ ਗਰਮ ਪਾਣੀ ਲੈ ਲੈਣਾ ਹੈ, ਜ਼ਿਆਦਾ ਗਰਮ ਨਹੀਂ, ਹਲਕਾ ਜਿਹਾ ਬਸ। ਅਤੇ ਚੰਗੀ ਤਰੀਕੇ ਨਾਲ ਸੋਫਟ ਆਪਾਂ ਇਹਦਾ ਆਟਾ ਗੁੰਨ ਲੈਣਾ ਆ। ਪਹਿਲੇ ਜੇ ਆਪਾਂ ਇਹਨੂੰ ਹਾਰਡ ਕਰ ਦਿੱਤਾ ਅਤੇ ਆਪਣਾ ਇਹਨੂੰ ਆਪਾਂ ਰੈਸਟ 'ਤੇ ਰੱਖਾਂਗੇ ਦਸ ਮਿੰਟ ਲਈ, ਅਤੇ ਹੋਰ ਵੀ ਜ਼ਿਆਦਾ ਹਾਰਡ ਹੋ ਜਾਊਗਾ। ਇਸ ਲਈ ਆਪਾਂ ਸੋਫਟ ਰੱਖਣਾ ਇਹਦਾ ਆਟਾ। ਅਤੇ ਦਸ ਮਿੰਟ ਦੀ ਰੈਸਟ ਤੋਂ ਬਾਅਦ 'ਚੋਂ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਮਲ ਕੇ ਦੋ ਹਿੱਸਿਆਂ 'ਚ ਡਿਵਾਈਡ ਕਰ ਲੈਣਾ ਹੈ। ਇਹ ਦੇਖੋ ਅੰਦਰੋਂ ਵੀ ਇਹਦਾ ਕਿੰਨਾ ਪਰਫੈਕਟ ਟੈਕਸਚਰ ਆ। ਅਤੇ ਇਹ ਥੋੜ੍ਹਾ ਜਿਹਾ ਇੱਦਾਂ ਭੁਰਭੁਰਾ ਜਿਹਾ ਹੀ ਰਹਿੰਦਾ, ਇਹਨੂੰ ਆਪਾਂ ਜ਼ਿਆਦਾ ਸਮੂਥ ਨਹੀਂ ਕਰਨਾ, ਇਹਦੇ ਉੱਤੇ ਇੱਦਾਂ ਤਰੇੜਾਂ ਰਹਿੰਦੀਆਂ ਆ। ਅਤੇ ਹੁਣ ਬਸ ਆਪਾਂ ਇਹਨੂੰ ਜਿਹੜਾ ਵੇਲਾਂਗੇ, ਕੋਈ ਵੀ ਤੇਲ ਧੂੜਾ ਕੁਛ ਨਹੀਂ ਲਗਾਉਣਾ ਹੈਗਾ, ਇੱਦਾਂ ਹੀ ਵੇਲਣਾ ਹੈ ਆਪਾਂ, ਪਤਲਾ ਵੇਲਣਾ ਇਹਨੂੰ। ਜਿੰਨਾ ਆਪਾਂ ਵਧੀਆ ਪਤਲਾ ਵੇਲਾਂਗੇ, ਜ਼ਿਆਦਾ ਪਤਲਾ ਵੀ ਨਹੀਂ, ਮੈਂ ਤੁਹਾਨੂੰ ਦਿਖਾਊਂਗੀ ਕਿੰਨਾ ਕੁ ਆਪਾਂ ਪਤਲਾ ਵੇਲਣਾ ਆ। ਹਲਕੇ ਹੱਥ ਦੇ ਨਾਲ ਬਸ ਇਹਨੂੰ ਆਪਾਂ ਵੇਲਦੇ ਜਾਣਾ ਅਤੇ ਇੰਨਾ ਪਤਲਾ ਆਪਾਂ ਰੱਖਣਾ ਇਹ। ਅਤੇ ਹੁਣ ਬਸ ਇਹਨੂੰ ਮੈਂ ਕੱਟੂੰਗੀ। ਪਹਿਲਾਂ ਮੈਂ ਇਹਨੂੰ ਚੌਰਸ ਸ਼ੇਪ 'ਚ ਕੱਟ ਕਰਕੇ ਉਸ ਤੋਂ ਬਾਅਦ 'ਚ ਮੈਂ ਲੰਬਾ ਲੰਬਾ ਕੱਟ ਕਰਕੇ ਇਹਨੂੰ ਜਿਹੜਾ ਆ ਉਹ ਕੱਟ ਕਰ ਦੂੰਗੀ। ਤੁਸੀਂ ਜਿੱਦਾਂ ਵੀ ਕੱਟ ਕਰਨਾ ਚਾਹੋ ਕਰ ਸਕਦੇ ਆ। ਮੈਂ ਤੇ ਇੱਕ ਇੱਕ ਇੰਚ ਦਾ ਜਿਹੜਾ ਗੈਪ ਰੱਖ ਕੇ ਇੱਦਾਂ ਕੱਟ ਕਰ ਰਹੀ ਹਾਂ। ਅਤੇ ਫਿਰ ਮੈਂ ਗੱਭੋਂ ਵੀ ਕੱਟ ਕਰ ਰਹੀ ਹਾਂ, ਕਿਉਂਕਿ ਮੈਂ ਲੰਬੇ ਲੰਬੇ ਬਣਾ ਰਹੀ ਹਾਂ ਜਿਵੇਂ ਬਾਜ਼ਾਰ 'ਚ ਹੁੰਦੇ ਆ। ਤੁਸੀਂ ਛੋਟੇ ਵੀ ਬਣਾ ਸਕਦੇ ਆ। ਅਤੇ ਦੇਖੋ ਇੱਦਾਂ ਇਹਦੀ ਥਿਕਨੈਸ ਹੋਣੀ ਚਾਹੀਦੀ ਆ, ਕਿੰਨਾ ਵਧੀਆ ਆਪਣੇ ਬਣੇ ਆ। ਸਾਰੇ ਆਪਾਂ ਇੱਦਾਂ ਬਣਾ ਲਾਂਗੇ। ਅਤੇ ਇੱਥੇ ਮੈਂ ਤੇਲ ਗਰਮ ਹੋਣੇ ਰੱਖਿਆ ਆ। ਤੇਲ ਬਿਲਕੁਲ ਥੋੜ੍ਹਾ ਜਿਹਾ ਗਰਮ ਹੋਣਾ ਚਾਹੀਦਾ ਹੈ, ਬਿਲਕੁਲ ਥੋੜ੍ਹਾ ਜਿਹਾ, ਜ਼ਿਆਦਾ ਬਿਲਕੁਲ ਨਹੀਂ ਗਰਮ ਹੋਣਾ ਚਾਹੀਦਾ, ਕਿਉਂਕਿ ਜੇ ਜ਼ਿਆਦਾ ਗਰਮ ਹੋਊਗਾ ਤਾਂ ਪਾਉਂਦੇ ਸਾਰ ਹੀ ਆਪਣੇ ਜਿਹੜੇ ਸ਼ੱਕਰਪਾਰੇ ਉਹ ਲਾਲ ਹੋ ਜਾਣਗੇ, ਪਰ ਅੰਦਰੋਂ ਬਿਲਕੁਲ ਕੱਚੇ ਰਹਿਣਗੇ, ਕ੍ਰਿਸਪੀ ਨਹੀਂ ਹੋਣਗੇ ਬਿਲਕੁਲ ਵੀ। ਇਸ ਲਈ ਤੇਲ ਬਹੁਤ ਹੀ ਘੱਟ ਗਰਮ ਹੋਣਾ ਚਾਹੀਦਾ ਹੈ। ਤੁਸੀਂ ਦੇਖ ਸਕਦੇ ਆ ਮੈਂ ਇੱਕ ਸ਼ੱਕਰਪਾਰਾ ਪਾਇਆ ਅਤੇ ਤੇਲ ਬਿਲਕੁਲ ਹਲਕੇ ਹਲਕੇ ਬੱਬਲ ਆ ਰਿਹਾ ਤੇਲ ਦੇ ਵਿੱਚ, ਅਤੇ ਹੌਲੀ ਹੌਲੀ ਆਪ ਹੀ ਉੱਪਰ ਉੱਠ ਜਾਊਗਾ।
ਇਹ ਦੇਖੋ, ਇਹ ਹੌਲਾ ਹੌਲਾ ਉੱਠਣਾ ਸਟਾਰਟ ਹੋ ਗਿਆ ਤੇ ਦੇਖੋ, ਇੱਕੋ ਦਮ ਹੀ ਦੇਖੋ ਉੱਠ ਗਿਆ ਇਹ। ਇਹ ਦੇਖੋ, ਇੱਦਾਂ ਆਪਾਂ ਹੁਣ ਸਾਰੇ ਪਾ ਦਾਂਗੇ ਤੇ ਹੌਲੀ ਹੌਲੀ ਆਪ ਦੇ ਜਿਹੜੇ ਉੱਠੀ ਜਾਣਗੇ। ਤੇ ਆਪਾਂ ਇਹਨੂੰ ਬਿਲਕੁਲ ਘੱਟ ਗੈਸ 'ਤੇ ਇਹਨੂੰ ਆਪਾਂ ਜਿਹੜਾ ਆ ਫਰਾਈ ਕਰਨਾ ਆ। ਇਹ ਬਹੁਤ ਹੀ ਜ਼ਿਆਦਾ ਪੇਸ਼ੈਂਸ ਦਾ ਕੰਮ ਆ, ਬਹੁਤ ਹੀ ਹੌਲਾ ਹੌਲਾ ਇਹ 'ਚ ਆਪਾਂ ਇਹਨੂੰ ਫਰਾਈ ਕਰਨਾ ਆ, ਬਿਲਕੁਲ ਵੀ ਕਾਹਲੀ ਨਹੀਂ ਕਰਨੀ ਇਹਦੇ ਵਿੱਚ। ਹੌਲੀ ਹੌਲੀ ਇਹ ਆਪ ਹੀ ਫਰਾਈ ਹੋ ਕੇ ਉੱਪਰ ਨੂੰ ਉੱਠੀ ਜਾਊਗਾ। ਜਦੋਂ ਇਹ ਉੱਪਰ ਨੂੰ ਉੱਠ ਗਿਆ, ਉਦੋਂ ਹੀ ਆਪਾਂ ਚਮਚ ਦੀ ਵਰਤੋਂ ਕਰਨੀ ਹੈ, ਉਹ ਤੋਂ ਪਹਿਲਾਂ ਬਿਲਕੁਲ ਨਹੀਂ ਕਰਨੀ। ਤੇ ਹੁਣ ਬਸ ਇਹਨੂੰ ਆਪਾਂ ਇੱਦਾਂ ਹੀ ਲਗਾਤਾਰ ਹਿਲਾਉਂਦੇ ਜਾਣਾ ਆ, ਇਹਦੇ ਜਿਹੜਾ ਇਹਨੂੰ ਪਲਟਦੇ ਜਾਣਾ ਆ ਤੇ ਗੋਲਡਨ ਬਰਾਊਨ ਹੋਣ ਤੱਕ ਆਪਾਂ ਇਹਨੂੰ ਫਰਾਈ ਕਰਾਂਗੇ। ਘੱਟ ਗੈਸ ਹੋਣਾ ਚਾਹੀਦਾ ਆ, ਤਾਂ ਹੀ ਇਹ ਕ੍ਰਿਸਪੀ ਬਣਨਗੇ। ਜੇ ਬਿਲਕੁਲ ਵੀ ਤੇਜ਼ ਕਰਤਾ ਗੈਸ ਤਾਂ ਕ੍ਰਿਸਪੀ ਬਿਲਕੁਲ ਨਹੀਂ ਬਣਨਗੇ ਇਹ। ਤੇ ਬਹੁਤ ਵਾਰੀ ਇਹ ਸ਼ਿਕਾਇਤ ਹੁੰਦੀ ਹੈ ਕਿ ਇਹਦੇ ਵਿੱਚ ਤੇਲ ਭਰ ਜਾਂਦਾ ਆ। ਸੋ ਆਪਾਂ ਕੀ ਕਰਨਾ ਹੈ, ਇਹਨੂੰ ਪਹਿਲਾਂ ਵਧੀਆ ਤਰੀਕੇ ਨਾਲ ਗੋਲਡਨ ਬਰਾਊਨ ਕਰਨਾ ਆ, ਫਿਰ ਲਾਸਟ ਦੇ ਪੰਜ ਮਿੰਟ ਆਪਾਂ ਇਹਨੂੰ ਜਿਹੜਾ ਆ, ਪੰਜ ਮਿੰਟ ਵੀ ਨਹੀਂ, ਦੋ ਕੁ ਮਿੰਟ ਆਪਾਂ ਲਾਸਟ ਦੇ ਤੇਜ਼ ਗੈਸ ਕਰ ਦੇਣਾ। ਉਹਨਾਂ ਜਿਹੜਾ ਤੇਲ ਆ ਨਾ, ਉਹਦੇ 'ਚ ਨਹੀਂ ਭਰੂਗਾ। ਇਹ ਦੇਖੋ, ਹੁਣ ਜਦੋਂ ਇੱਦਾਂ ਦੇ ਹੋ ਗਏ ਨਾ, ਉਦੋਂ ਮੈਂ ਤੇਜ਼ ਗੈਸ ਕਰਤਾ ਤੇ ਹੁਣ ਇਹ ਇੱਦਾਂ ਦਾ ਰੰਗ ਆ ਗਿਆ। ਹੁਣ ਆਪਾਂ ਇਹਨੂੰ ਕੱਢ ਲਾਂਗੇ ਸਾਰਿਆਂ ਨੂੰ। ਇੱਦਾਂ ਆਪਾਂ ਬਾਕੀ ਵੀ ਫਰਾਈ ਕਰਾਂਗੇ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹ ਹਲੇ ਗਰਮ ਆ ਤੇ ਗਰਮ 'ਚ ਹੀ ਇੰਨਾ ਜ਼ਿਆਦਾ ਕ੍ਰਿਸਪੀ ਆ, ਅੰਦਰੋਂ ਬਿਲਕੁਲ ਪਰਫੈਕਟ ਪੱਕਿਆ ਹੋਇਆ ਆ। ਸਾਰੇ ਆਪਾਂ ਇੱਦਾਂ ਫਰਾਈ ਕਰ ਲੈਂਦੇ ਆ। ਤੇ ਹੁਣ ਆਪਾਂ ਬਣਾਵਾਂਗੇ ਇਹਦੀ ਚਾਸ਼ਨੀ। ਇੱਕ ਸੌ ਪੰਜਾਹ ਗ੍ਰਾਮ ਮੈਂ ਇੱਥੇ ਗੁੜ ਲਿਆ ਆ ਤੇ ਪੰਜਾਹ ਐਮ ਐਲ ਮੈਂ ਇੱਥੇ ਪਾਣੀ ਲਿਆ ਆ। ਜਿੰਨਾ ਗੁੜ ਲੈਣਾ ਆ, ਉਹਦਾ ਆਪਾਂ ਬਹੁਤ ਹੀ ਥੋੜ੍ਹਾ ਜਿਹਾ ਆਪਾਂ ਪਾਣੀ ਲੈਣਾ ਆ। ਤੇ ਹੁਣ ਆਪਾਂ ਇਹਦੀ ਇੱਕ ਮੋਟੀ ਤਾਰ ਦੀ ਚਾਸ਼ਨੀ ਬਣਾਵਾਂਗੇ। ਗੈਸ ਘੱਟ ਆ। ਵਧੀਆ ਤਰੀਕੇ ਨਾਲ ਗੁੜ ਨੂੰ ਮੈਲਟ ਕਰਨ ਤੋਂ ਬਾਅਦ 'ਚੋਂ ਇਹ ਦੇਖੋ, ਚਾਸ਼ਨੀ ਆਪਣੀ ਬਿਲਕੁਲ ਐਵੇਂ ਦੀ ਬਣਨੀ ਚਾਹੀਦੀ ਹੈ, ਪਰਫੈਕਟ ਆ ਇਹ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਫੂਡ ਕਲਰ ਐਡ ਕਰਾਂਗੇ, ਕਿਉਂਕਿ ਬਾਜ਼ਾਰ ਦੇ ਵਿੱਚ ਲਾਲ ਕਲਰ ਦੇ ਇਹ ਮਿਲਦੇ ਆ। ਜੇ ਤੁਸੀਂ ਚਾਹੋ ਤਾਂ ਐਡ ਕਰ ਸਕਦੇ ਆ, ਨਹੀਂ ਤਾਂ ਸਕਿਪ ਵੀ ਕਰ ਸਕਦੇ ਆ। ਨਾਲ ਹੀ ਇਹਦੇ ਵਿੱਚ ਮੈਂ ਇੱਕ ਚੁਟਕੀ ਬੇਕਿੰਗ ਸੋਡਾ ਪਾਵਾਂਗੇ। ਬੇਕਿੰਗ ਸੋਡਾ ਪਾਉਣ ਦੇ ਨਾਲ ਜਿਹੜੇ ਆ ਇਹ ਆਪਣੇ ਸ਼ੱਕਰਪਾਰੇ ਉਹ ਹਲਕੇ ਬਣਦੇ ਆ ਤੇ ਵਧੀਆ ਜਿਹੜਾ ਇਹਨਾਂ ਦੇ ਉੱਤੇ ਕਲਰ ਵੀ ਵਧੀਆ ਆਉਂਦਾ ਆ। ਨਾਲ ਹੀ ਇੱਕ ਛੋਟਾ ਚਮਚ ਮੈਂ ਇੱਥੇ ਸੌਂਫ ਪਾਈ ਆ। ਸੌਂਫ ਜਿਹੜੀ ਆ ਬਾਜ਼ਾਰ ਦੇ ਵਿੱਚ ਪਾਈ ਹੁੰਦੀ ਆ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰੀਕੇ ਨਾਲ ਮਿਲਾ ਕੇ ਆਪਾਂ ਇਹਦੇ ਵਿੱਚ ਜਿਹੜੇ ਸ਼ੱਕਰਪਾਰੇ ਆਪਾਂ ਬਣਾਏ ਸੀਗੇ, ਉਹ ਪਾ ਦਾਂਗੇ। ਆਪਾਂ ਸਭ ਤੋਂ ਪਹਿਲਾਂ ਸ਼ੱਕਰਪਾਰਿਆਂ ਨੂੰ ਵਧੀਆ ਤਰੀਕੇ ਨਾਲ ਫਰਾਈ ਕਰਨਾ ਹੈ ਤੇ ਉਸ ਤੋਂ ਬਾਅਦ 'ਚ ਆਪਾਂ ਨੂੰ ਠੰਡਾ ਕਰ ਲੈਣਾ ਹੈ। ਆਪਣੇ ਜਿਹੜੇ ਸ਼ੱਕਰਪਾਰੇ ਉਹ ਠੰਡੇ ਹੋਣੇ ਚਾਹੀਦੇ ਆ ਜਦੋਂ ਆਪਾਂ ਇਹਨਾਂ ਨੂੰ ਪਾਵਾਂਗੇ। ਚੰਗੀ ਤਰੀਕੇ ਨਾਲ ਮਿਲਾ ਕੇ ਆਪਾਂ ਪੰਜ ਮਿੰਟ ਦੇ ਲਈ ਇਹਨੂੰ ਪਕਾਵਾਂਗੇ ਇੱਦਾਂ ਹੀ ਤੇਜ਼ ਗੈਸ 'ਤੇ। ਉਸ ਤੋਂ ਬਾਅਦ ਵਿੱਚ ਆਪਾਂ ਇਹਨੂੰ ਉਹ ਗੈਸ ਨੂੰ ਬੰਦ ਕਰਨ ਤੋਂ ਬਾਅਦ 'ਚ ਆਪਾਂ ਇਹਨੂੰ ਅੱਧੇ ਘੰਟੇ ਦੇ ਲਈ ਇੱਦਾਂ ਸੁੱਕਣ ਲਈ ਛੱਡ ਦਾਂਗੇ। ਗੈਸ ਆਪਾਂ ਇਸ ਲਈ ਚੱਲਦਾ ਰੱਖਿਆ ਤਾਂ ਚੰਗੀ ਤਰੀਕੇ ਨਾਲ ਚਾਸ਼ਨੀ ਅੰਦਰ ਤੱਕ ਵੜ ਜੇ। ਹੁਣ ਆਪਾਂ ਇਹਨੂੰ ਬਸ ਸੁੱਕਣ ਦੇ ਲਈ ਇੱਥੇ ਅੱਧਾ ਘੰਟਾ ਇੱਦਾਂ ਹੀ ਰੱਖ ਦਾਂਗੇ ਕੜਾਈ ਦੇ ਵਿੱਚ ਹੀ। ਗੈਸ ਬੰਦ ਆ ਬਿਲਕੁਲ ਤੇ ਆਪਣੇ ਸ਼ੱਕਰਪਾਰੇ ਬਿਲਕੁਲ ਬਣ ਕੇ ਤਿਆਰ ਆ। ਬਹੁਤ ਹੀ ਜ਼ਿਆਦਾ ਵਧੀਆ ਬਣਦੇ ਆ। ਜ਼ਰੂਰ ਇਹ ਰੈਸਿਪੀ ਨੂੰ ਟਰਾਈ ਕਰਿਓ ਤੇ ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ ਕਿਵੇਂ ਦੀ ਬਣੀ। ਬਹੁਤ ਬਹੁਤ ਧੰਨਵਾਦ ਜੀ।